ਦੇਖੋ, ਪਿਛਲੇ ਏਰੀਏ ਦੇ ਵਿੱਚ ਪਾਣੀ ਉਤਰ ਗਿਆ, ਕਿਤੇ ਬੰਨ੍ਹ ਟੁੱਟ ਵੀ ਰਹੇ ਆ, ਕਿਤੇ ਤਕੜੇ ਵੀ ਹੋ ਰਹੇ ਆ, ਪਰ ਫਾਜ਼ਿਲਕਾ ਏਰੀਆ ਦੇ ਵਿੱਚ ਜਿਹੜੇ ਪਿੰਡ ਲੱਗਦੇ ਨੇ ਇਧਰਲੇ ਪਾਸੇ ਬਾਰਡਰ ਦੇ ਨਾਲ, ਇੱਥੇ ਹਾਲਾਤ ਬੜੇ ਨਾਜ਼ੁਕ ਨੇ। ਪਰ ਅੱਜ ਕੁਦਰਤ ਨੇ ਕੁਝ ਸੁਣੀ ਆ, ਚਾਰ ਉਂਗਲਾਂ, ਸਿਰਫ ਚਾਰ ਉਂਗਲਾਂ ਪਾਣੀ ਘਟਿਆ ਗਾ। ਬਾਕੀ ਹਾਲਾਤ ਮਾੜੇ ਨੇ ਕਿਉਂਕਿ ਪਾਣੀ ਦੀ ਰਫ਼ਤਾਰ ਬੜੀ ਤੇਜ਼ ਆ। ਜੀ। ਸਭ ਤੋਂ ਵੱਡੀ ਗੱਲ ਇਹ ਆ ਕਿਉਂਕਿ ਇੱਥੇ ਸਿਰਫ ਜਿਹੜਾ ਰਾਸ਼ਨ ਆ ਨਾ, ਬੋਟਾਂ ਰਾਹੀਂ ਜਾ ਰਿਹਾ ਹੈਗਾ ਪ੍ਰਸ਼ਾਦਾ ਬਣ ਕੇ। ਅਸੀਂ ਪਹਿਲਾਂ ਵੀ ਭਰਾਵਾਂ ਨੂੰ ਬੇਨਤੀ ਕੀਤੀ ਹੈ ਵੀ ਸੁੱਕਾ ਰਾਸ਼ਨ ਇੱਥੇ ਨਾ ਲੈ ਕੇ ਆਓ। ਸਭ ਤੋਂ ਵੱਡੀ ਗੱਲ ਆ ਵੀ ਉਹ ਨਹੀਂ ਕਿਉਂ ਜਾ ਰਿਹਾ ਗਾਹਾਂ, ਕਿਉਂਕਿ ਬੋਟਾਂ ਦੇ ਵਿੱਚ ਦੋ ਗੱਟੇ ਟਿਕਦੇ, ਤਿੰਨ ਟਿਕਦੇ ਆ। ਪਰ ਸੁੱਕਾ ਰਾਸ਼ਨ ਭੇਜ ਕੇ ਆਪਾਂ ਕਰਨਾ ਵੀ ਕੀ ਆ ਬ੍ਰਦਰ, ਜਦੋਂ ਉੱਥੇ ਪੱਕਣਾ ਹੀ ਨਹੀਂ ਹੈਗਾ ਨਾ। ਇਸ ਕਰਕੇ ਸਿਰਫ ਆਪਾਂ ਬਣਿਆ ਬਣਾਇਆ ਪ੍ਰਸ਼ਾਦਾ ਲਿਜਾ ਰਹੇ ਆ। ਬਾਕੀ ਜਿੰਨੇ ਵੀ ਮੇਰੇ ਭਰਾ ਨੇ, ਉਹਨਾਂ ਨੂੰ ਮੈਂ ਇੱਕ ਬੇਨਤੀ ਕਰਦਾਗਾ ਵੀ ਵੀਰ ਜੀ, ਰਾਸ਼ਨ ਬਹੁਤ ਆ ਚੁੱਕਿਆ ਹੈਗਾ। ਜਿਹੜੇ ਵੀ ਭਰਾ ਪਿੰਡਾਂ ਚੋਂ ਉਗਰਾਹੀਆਂ ਕਰ ਰਹੇ ਆ, ਉਹ ਆਪਣੇ ਰਾਸ਼ਨ, ਪੈਸੇ ਸਾਂਭ ਕੇ ਰੱਖਣ, ਕਿਉਂਕਿ ਵੱਡੇ ਤੌਰ ਦੇ ਉੱਤੇ ਜਦੋਂ ਦਰਿਆ ਨੇ ਵਾਪਸ ਆਉਣਾ ਤੇ ਬੜੀ ਵੱਡੇ ਪੱਧਰ ਤੇ ਬਰੇਤੀ ਚੜ੍ਹਨੀ ਹੈ, ਕਿਉਂਕਿ ਇਹ ਬਰੇਤੀ ਨੇ 100 ਕਿੱਲਿਆਂ ਦੇ ਵਿੱਚ ਚੜ੍ਹਨੀ ਆ। ਹੁਣ ਪਿੱਛੇ ਵੀ ਮੇਰੀ ਕੱਲ੍ਹ ਗੱਲ ਹੋਈ ਸੀ, ਜਿਹੜਾ ਰਾਵੀ ਨੇ ਦਰਿਆ ਨੇ ਲੋਕ ਮਾਰੇ ਆ, ਮੈਨੂੰ ਬ੍ਰਦਰ ਨੇ ਫੋਨ ਕਰਿਆ ਸੀ ਬਟਾਲੇ ਤੋਂ, ਡੇਰਾ ਬਾਬਾ ਨਾਨਕ ਵਾਲੇ ਪਾਸੇ ਗਿਆ ਸੀ, ਕਹਿੰਦਾ 100 ਕਿੱਲੇ ਦੇ ਵਿੱਚ 5-5 ਫੁੱਟ, 5-5 ਫੁੱਟ ਬਰੇਤੀ ਆ 100 ਕਿੱਲੇ ਦੇ ਵਿੱਚ। ਠੀਕ ਹੈ, ਮੇਰੇ ਵੀਰਾਂ ਨੂੰ ਇਹੀ ਬੇਨਤੀ ਆ ਵੀ ਇੱਧਰ ਨੂੰ ਸੁੱਕਾ ਰਾਸ਼ਨ ਲੈ ਕੇ ਫਾਜ਼ਿਲਕਾ ਕੰਨੀ ਨਾ ਉੱਡੋ। ਇੱਥੇ ਆਸੇ-ਪਾਸੇ ਪਿੰਡਾਂ ਦੇ ਭਰਾ ਨੇ, ਸਾਰਾ ਲੋਕਲ ਮੇਰੇ ਵੀਰ ਪ੍ਰਸ਼ਾਦਾ ਬਣਾ ਕੇ ਸਾਡੇ ਕੋਲੇ ਆ ਰਹੇ ਨੇ, ਅਸੀਂ ਉਹ ਪ੍ਰਸ਼ਾਦਾ ਪਹੁੰਚਾ ਰਹੇ ਹਾਂ। ਵੀਰ ਮੇਰੇ, ਮੈਂ ਪਹਿਲਾਂ ਵੀ ਵੀਡੀਓ 'ਚ ਆਖਿਆ ਵੀ ਸੁੱਕੇ ਰਾਸ਼ਨ ਮਗਰ ਨਾ ਪਾਓ, ਆਪਾਂ ਇਹ ਭਰਾਵਾਂ ਨੂੰ ਆਪ ਕਮਾਉਣ ਵਾਲਾ ਕਰਨਾ, ਇਹਨਾਂ ਦੇ ਵਾਹਣ ਪੱਧਰ ਕਰਨੇ ਆ। ਵਿੱਚ ਭਰਾਵਾਂ ਨੇ ਕਿਹਾ ਕਿ ਗਰੀਬ ਜਿਹੜੇ ਮਜ਼ਦੂਰ ਭਾਈਚਾਰਾ ਉਹਨਾਂ ਦਾ ਕੀ? ਬਾਈ ਜੀ, ਉਹਨਾਂ ਖਾਤਰ ਵੀ ਮਕਾਨ ਜੋ ਡਿੱਗਣਗੇ ਉਹਦਾ ਵੀ ਕੰਮ ਚੱਲੂਗਾ ਨਾ, ਠੀਕ ਆ। ਉਹ ਸਾਡੀਆਂ ਟੀਮਾਂ ਕਲਗੀਧਰ ਟਰੱਸਟ ਬੜੂ ਸਾਹਿਬ ਦੀਆਂ ਮਗਰਲੇ ਪਾਸਿਓਂ ਕਰਦੀਆਂ ਆ ਰਹੀਆਂ ਨੇ। ਤੇ ਇਹੀ ਗੱਲ ਕਹਿਣਾ ਵੀਰ ਮੇਰਿਆ, ਜੇ ਜ਼ਿਮੀਂਦਾਰ ਦਾ ਸਰਕਲ ਚੱਲੂ ਤਾਂ ਸਭ ਦਾ ਸਰਕਲ ਘੁੰਮਣਾ, ਕਿਉਂਕਿ ਵੱਡੀ ਗੱਲ ਇਹ ਆ, ਜੇ ਹੁਣ ਮਜ਼ਦੂਰ ਭਾਈਚਾਰਾ ਹੈਗਾ, ਠੀਕ ਹੈ ਨਾ, ਝੋਨਾ ਉਹ ਲਾਊਗਾ, ਉਹਨਾਂ ਕੋਲੇ ਚਾਰ ਪੈਸੇ ਘੁੰਮਣਗੇ, ਸਰਕਲ ਆਊ, ਜੇ ਖੇਤਾਂ 'ਚ ਫਸਲ ਲੱਗੂਗੀ ਤਾਂ ਉਹਨਾਂ ਦੀ ਦਿਹਾੜੀ ਵੀ ਚੱਲੂ, ਹਨਾ। ਇਹੀ ਕਹਿਣਾ ਵੀਰ ਮੇਰੇ, ਅਸੀਂ ਇੱਕ ਪੱਖੀ ਨਹੀਂ ਸੋਚਦੇ, ਅਸੀਂ ਸਾਰੇ ਪੱਖੀ ਸੋਚਦੇ ਹਾਂ। ਜਿਹੜੇ ਭਰਾ ਨੇ ਜਿਨ੍ਹਾਂ ਨਹੀਂ ਘਰਾਂ ਦੀ ਮੁਰੰਮਤ ਕਰ ਸਕਦੇ ਸੀ, ਉਹਨਾਂ ਦੀ ਘਰਾਂ ਦੀ ਮੁਰੰਮਤ ਵੀ ਕਰਾਵਾਂਗੇ। ਜਿਹੜੇ ਵਾਹਣਾਂ ਦੇ ਵਿੱਚ ਮਿੱਟੀ ਚੜ੍ਹੀ ਹੋਈ, ਅਸੀਂ ਉਹ ਡੀਜ਼ਲ ਵੀ ਪ੍ਰੋਵਾਈਡ ਕਰਾਵਾਂਗੇ, ਆਪਣੇ ਟਰੈਕਟਰ ਲਾ ਕੇ ਉਹ ਵਾਹਣ ਪੱਧਰ ਕਰਾਵਾਂਗੇ। ਇਹੀ ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਕੰਮ ਵਾਲੇ ਪੁਲ ਤੇ, ਜਿਹੜਾ ਕੰਮ ਵਾਲਾ ਪੁਲ ਨੂੰ ਮੇਨ ਬੋਲਿਆ ਜਾਂਦਾ ਫਾਜ਼ਿਲਕਾ ਦੇ ਪਾਸੇ, ਜਿੱਥੇ ਪਾਣੀ ਆਇਆ ਹੋਇਆ। ਵੀਰ, ਤੁਸੀਂ ਉੱਥੇ ਸੁੱਕਾ ਰਾਸ਼ਨ ਨਾ ਲੈ ਕੇ ਆਓ। ਤੁਸੀਂ ਸੁੱਕਾ ਰਾਸ਼ਨ ਲੈ ਕੇ ਆ ਜਾਂਦੇ, ਫਿਰ ਸਾਨੂੰ ਫੋਨ ਕਰਦੇ ਨੇ, ਬਾਈ ਸਾਡਾ ਸੁੱਕਾ ਰਾਸ਼ਨ। ਉਹ ਕਿਤੇ ਕੋਈ ਡੰਪ ਕਰਾਉਂਦਾ, ਕਿਤੇ ਕੋਈ ਡੰਪ ਕਰਾਉਂਦਾ, ਉਹ ਦਮ ਕੀ ਹੈ ਯਾਰ? ਇਹੀ ਗੱਲ ਕਹਿਣਾ ਵੀਰ, ਪੈਸਾ ਬਚਾ ਕੇ ਰੱਖੋ ਜੋ ਆਪਣੇ ਡੀਜ਼ਲ ਦੇ ਕੰਮ ਆਵੇ।
ਜੀ, ਤੁਸੀਂ ਗੱਲ ਇੱਥੇ ਕੀਤੀ ਹੈ ਕਿ ਤੁਸੀਂ ਸਾਰੇ ਇਲਾਕਿਆਂ ਵਿੱਚ ਲਗਭਗ ਤੁਸੀਂ ਗੇੜਾ ਮਾਰ ਚੁੱਕੇ ਹੋ, ਤਾਂ ਸਭ ਤੋਂ ਮਾੜੇ ਹਾਲਾਤ ਕਿਸ ਏਰੀਏ ਦੇ ਨੇ?
ਦੇਖੋ ਜੀ, ਇਸ ਟਾਈਮ ਸਭ ਤੋਂ ਜ਼ਿਆਦਾ ਪਾਣੀ ਇੱਥੇ ਹੈ ਨਾ, ਪਰ ਇੱਥੇ ਏਰੀਆ ਘੱਟ ਆ।
ਪਰ ਜਿਹੜਾ ਪਠਾਨਕੋਟ ਤੋਂ ਲੈ ਕੇ ਰਮਦਾਸ ਤੱਕ ਸਭ ਤੋਂ ਵੱਡਾ ਏਰੀਆ ਜਿਹੜਾ ਰਾਵੀ ਦਰਿਆ ਨੇ ਮਾਰਿਆ ਹੈਗਾ।
ਜੀ।
ਉਧਰ ਹਾਲਾਤ, ਕਿਉਂਕਿ ਹਾਲਾਤ ਇੱਧਰ ਵੀ ਮਾੜੇ, ਇਹ ਨਹੀਂ ਕਹਿ ਸਕਦੇ ਵੀ ਹਾਲਾਤ ਮਾੜੇ ਨੇ ਹਨਾ, ਪਰ ਉਧਰ ਏਰੀਆ ਬਹੁਤ ਜ਼ਿਆਦਾ ਆ। ਇੱਧਰ ਮੈਂ ਦੇਖੋ, ਮੈਂ ਅੱਗੇ ਪਿੱਛੇ ਦਾ ਘੁੰਮਿਆ ਨਹੀਂ, ਜਾਂ ਫਿਰੋਜ਼ਪੁਰ ਗਿਆ ਵਾਂ ਜਾਂ ਜਲਾਲਾਬਾਦ ਗਿਆ ਵਾਂ ਨਾ, ਉੱਥੇ ਨਹੀਂ ਘੁੰਮਿਆ ਮੈਂ, ਸਿਰਫ ਇੱਥੇ ਫਾਜ਼ਿਲਕਾ ਤੇ ਅਸੀਂ ਪਿਛਲੇ 7 ਦਿਨਾਂ ਤੋਂ ਨਾ।
ਜੀ।
ਹਾਲਾਤ ਇੱਥੇ ਵੀ ਮਾੜੇ ਆ, ਪਰ ਉੱਥੇ ਪਾਣੀ ਮੁੜਿਆ ਨਾ, ਮੁੜਨ ਤੋਂ ਬਾਅਦ ਬਰਬਾਦੀ ਦਿਸੀ ਆ ਨਾ, ਦਿਸੀ ਆ ਵੀ ਬਰੇਤੀ ਕਿੰਨੇ ਕਿੰਨੇ ਬਾਣਾਂ 'ਚ ਚੜ ਗਈ। ਇੱਥੇ ਜੇ ਬੋਟਾਂ ਚੱਲ ਰਹੀਆਂ ਹੈਗੀਆਂ, ਜਦੋਂ ਪਾਣੀ ਮੁੜੂਗਾ ਉਦੋਂ ਬਾਅਦ ਪਤਾ ਲੱਗੂ ਵੀ ਕਿੰਨਾ ਕੁ ਨੁਕਸਾਨ ਹੈ ਖੇਤਾਂ ਦੇ ਵਿੱਚ ਹਨਾ।
ਜੀ।
ਹੁਣ ਘਰਾਂ ਤਾਂ ਆਪਾਂ ਨੂੰ ਦਿਸ ਰਿਹਾ ਵੀ ਨੁਕਸਾਨ ਹੀ ਹੈ, ਕਿਸੇ ਦਾ ਘਰ ਬਹਿ ਜਾਊਗਾ, ਕਿਸੇ ਦੀ ਛੱਤ ਡਿੱਗ ਪਊ, ਕਿਸੇ ਦੀ ਨਹੀਂ, ਕਿਉਂਕਿ ਪਾਣੀ ਤੋਂ ਬਾਅਦ ਜਿਹੜੀ ਦਿਸਦੀ ਹੈ ਨਾ ਹਾਲਤ, ਉਹ ਬੜੀ ਮਾੜੀ ਹੁੰਦੀ ਹੈ, ਉਹ ਬੜਾ ਬੜਾ ਮਾੜਾ ਦ੍ਰਿਸ਼ ਹੁੰਦਾ ਹੈ।
ਉਸ ਏਰੀਏ ਵਿੱਚ ਜ਼ਿਆਦਾ ਮਾਰ ਕਹਿ ਸਕਦੇ ਹਾਂ।
ਨਹੀਂ, ਉਹ ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਤੱਕ ਹੈਗੇ ਨਾ, ਉਹ ਏਰੀਆ ਬੜਾ ਲੰਮਾ ਆ ਗਿਆ, ਏਰੀਆ ਬੜਾ ਲੰਮਾ ਆ ਗਿਆ।
ਏਰੀਆ ਜ਼ਿਆਦਾ ਲੰਮਾ।
ਇਹ ਏਰੀਆ ਇੱਥੇ ਵੀ ਹੈ, ਪਰ ਇੱਥੇ ਜੇ ਪਾਣੀ ਵਾਪਸੀ ਤੋਂ ਘਟੂਗਾ ਫੇਰ ਦਿਸਣਗੇ ਵੀ ਹਾਲਾਤ ਕਿਦਾਂ ਦੇ ਹਨਾ, ਉਦੋਂ ਪਹਿਲਾਂ ਆਪਾਂ ਕੁਝ ਨਹੀਂ ਕਹਿ ਸਕਦੇ।
ਫੇਰ ਪਤਾ ਲੱਗੂਗਾ। ਜੇ ਗੱਲ ਕਰੀਏ, ਤੁਸੀਂ ਇੱਥੇ ਕੈਂਪ ਲਾਇਆ ਹੋਇਆ ਹੈ, ਤਾਂ ਨਾਲ ਪ੍ਰਸ਼ਾਸਨ ਦਾ ਕਿੰਨਾ ਸਹਿਯੋਗ ਹੈ?
ਨਹੀਂ ਠੀਕ,
ਅੰਦਰ ਕਾਫੀ ਜਿਹੜੇ ਘਰ ਨੇ ਉਹ ਫਸੇ ਹੋਏ ਨੇ।
ਦੇਖੋ ਠੀਕ ਹੈ ਜੀ, ਐਨਡੀਆਰਐਫ ਦੀਆਂ ਟੀਮਾਂ, ਪ੍ਰਸ਼ਾਸਨ ਤੋਂ ਅਸੀਂ ਕੁਝ ਕਹਿ ਨਹੀਂ ਸਕਦੇ, ਐਨਡੀਆਰਐਫ ਦੀਆਂ ਟੀਮਾਂ ਬਹੁਤ ਵਧੀਆ ਕੰਮ ਕਰ ਰਹੀਆਂ ਨੇ।
ਜੀ।
ਉਹ ਸਾਥ ਸਾਡਾ ਵੀ ਸਾਥ ਦੇ ਰਹੀਆਂ ਹੀ ਆ, ਅਸੀਂ ਉਹਨਾਂ ਦਾ ਸਾਥ ਵੀ ਦੇ ਰਹੇ ਹਾਂ ਨਾ। ਉਹ ਬੰਦਿਆਂ ਨੂੰ ਢੋ ਢਵਾਈ ਦਾ, ਟਰਾਂਸਪੋਰਟ ਦਾ ਕੰਮ ਕਰ ਰਹੇ ਆ, ਅਸੀਂ ਮੰਨ ਕੇ ਚਲੋ ਪ੍ਰਸ਼ਾਦਾ ਪਹੁੰਚਾ ਰਹੇ ਆ, ਉਹ ਵੀ ਜਿੱਥੇ ਲੋੜਵੰਦ ਆ ਰਾਸ਼ਨ ਹੁੰਦਾ ਉਹ ਵੀ ਪਹੁੰਚਾਉਂਦੇ ਆ, ਉਹ ਵਧੀਆ ਸਹਿਯੋਗ ਦੇ ਰਹੇ ਨੇ ਐਨਡੀਆਰਐਫ ਵਾਲੇ ਭਰਾ।
ਜੀ। ਜੀ। ਜੀ, ਵੀਡੀਓ ਵੇਖਣ ਵਾਲਿਆਂ ਨੂੰ ਕੋਈ ਬੇਨਤੀ ਜਾਂ ਸੰਦੇਸ਼?
ਬੇਨਤੀ ਇਹੀ ਹੈ ਵੀਰ ਜੀ ਵੀ ਸੁੱਕੇ ਰਾਸ਼ਨ ਵਾਂਗਰ ਨਾ ਉੱਡੋ, 5-7 10 ਦਿਨ ਘਰੇ ਵੇਟ ਕਰੋ, ਹਾਲਾਤ ਲੋਟ ਹੋਣ ਦੇ, ਆਪਦੇ ਹੱਥੀ ਆਪ ਆ ਕੇ ਪਿੰਡਾਂ 'ਚ ਵੰਡ ਕੇ ਜਾਓ, ਬੰਨਾਂ ਤੇ ਸਿੱਟ ਕੇ ਜਾਣ ਦਾ ਕੋਈ ਫਾਇਦਾ ਨਹੀਂ। ਇੱਥੇ ਸਿਰਫ ਬਣਿਆ ਬਣਾਇਆ ਪ੍ਰਸ਼ਾਦਾ ਆਵੇ ਤੇ ਜਾਂ ਪਾਣੀ ਆਪਾਂ ਭੇਜ ਸਕਦੇ ਹਾਂ ਜਿਹੜੇ ਭਰਾ ਨੇ ਭੇਜਣਾ, ਜਾਂ ਬਣਿਆ ਬਣਾਇਆ ਪ੍ਰਸ਼ਾਦਾ ਆਵੇ, ਸੁੱਕਾ ਰਾਸ਼ਨ ਨਾ ਲੈ ਕੇ ਆਵੇ। ਹਾਂ, ਇੱਕ ਪੱਠੇ ਕਹਿ ਰਿਹਾ ਵੀਰ ਅਸੀਂ ਟਰਾਲੀਆਂ ਲੈ ਕੇ ਆ ਰਹੇ ਹਾਂ, ਬਾਈ ਉਹ ਗਾਹਾਂ ਜਾ ਹੀ ਨਹੀਂ ਰਿਹਾ, ਉਹਦਾ ਕਰਨਾ ਕੀ ਹੈ, ਮੰਡੀਆਂ ਢੇਰ ਕਰ ਕਰ ਮੁੜ ਜਾ ਰਿਹਾ ਨਾ।
ਜੀ।
ਤੇ ਜਿਹੜੇ ਵੀ ਭਰਾ ਨੇ ਕਿਸੇ ਨੇ ਫੀਡ ਭੇਜਣੀ, ਇਹਨਾਂ ਨੂੰ 10 ਕਿਲੋ ਦੀ ਥੈਲੀ ਆਉਂਦੀ ਆ, ਓਡੀ ਭੇਜੋ, ਕਿਉਂਕਿ ਉਹਦੇ ਨਾਲ ਐਡਜਸਟਮੈਂਟ ਹੋ ਜਾਂਦੀ ਹੈ, ਵੱਡੀਆਂ ਬੋਰੀਆਂ ਨਹੀਂ ਬੋਰਡ 'ਚ ਟਿਕਦੀਆਂ ਹੁੰਦੀਆਂ।